ਖ਼ਬਰਸਾਰ ਵਿੱਚ ਆਪ ਸਭ ਦਾ ਸਵਾਗਤ ਹੈ। ਪੰਜਾਬੀ ਟ੍ਰਿਬਿਊਨ ਨੇ ਮੁੱਖ ਪੰਨੇ ਤੇ ਕਾਲਮ ਪਹਿਲਾ ਵਿੱਚ ਛਾਪਿਆ ਹੈ, ਰਾਹੁਲ ਗਾਂਧੀ ਖਿਲਾਫ ਹੇਠਲੀ ਅਦਾਲਤ ਦੇ ਹੁਕਮ ਰੱਦ। ਅੱਜ ਦੀ ਪ੍ਰਮੁੱਖ ਖਬਰ ਹੈ, ਮੋਦੀ ਨੇ ਰੂਸ ਤੋਂ ਤੇਲ ਨਾ ਖਰੀਦਣ ਦਾ ਦਿੱਤਾ ਭਰੋਸਾ ਟਰੰਪ। ਅਮਰੀਕੀ ਰਾਸ਼ਟਰਪਤੀ ਨੇ ਨਵਾਂ ਵਾਅਦਾ ਕੀਤਾ। ਇਸੇ ਖਬਰ ਵਿੱਚ ਦੋ ਡੱਬੀਆਂ ਨੂੰ ਪ੍ਰਮੁੱਖਤਾ ਦਿੱਤੀ ਗਈ ਹੈ। ਭਾਰਤ ਦੀ ਤੇਲ ਬਰਾਮਦ ਨੀਤੀ ਖਪਤਕਾਰ ਪੱਖੀ। ਦੂਸਰੀ ਹੈ, ਭਾਰਤ ਰੂਸ ਵਿਚਾਲੇ ਊਰਜਾ ਵਪਾਰ ਜਾਰੀ ਰਹਿਣ ਦਾ ਪੂਰਨ ਭਰੋਸਾ ਨੋਵਾਕ। ਇਸੇ ਖਬਰ ਵਿੱਚ ਰਾਹੁਲ ਗਾਂਧੀ ਦੀ ਤਿੱਖੀ ਨੋਕ-ਝੋਕ ਦੇਖਣ ਨੂੰ ਮਿਲੀ। ਟਰੰਪ ਤੋਂ ਡਰੇ ਹੋਏ ਨੇ ਪ੍ਰਧਾਨ ਮੰਤਰੀ ਰਾਹੁਲ ਗਾਂਧੀ। ਅਗਲੀ ਖਬਰ ਕਿਸਾਨੀ ਦੇ ਹਿੱਤ ਵਿੱਚ, ਪੰਜਾਬ ਨੂੰ ਫਸਲੀ ਖਰੀਦ ਮਾਪਦੰਡਾਂ ਵਿੱਚ ਮਿਲ ਸਕਦੀ ਹੈ ਛੋਟ। ਇਸੇ ਖਬਰ ਦੇ ਸਬ ਸਿਰਲੇਖ ਵਿੱਚ ਦਰਸਾਇਆ ਗਿਆ ਹੈ ਕਿ ਦੋ ਕੇਂਦਰੀ ਟੀਮਾਂ ਨੇ 19 ਜ਼ਿਲ੍ਹਿਆਂ ਵਿੱਚ ਪ੍ਰਭਾਵਿਤ ਫਸਲਾਂ ਦੇ ਨਮੂਨੇ ਭਰੇ। ਅਗਲੀ ਖਬਰ ਵਿੱਚ ਪੰਜਾਬ ਨਾਲ ਜੁੜੀ ਕਰਮਜੀਤ ਸਿੰਘ ਚਿੱਲਾ ਦੀ ਖਬਰ ਨੂੰ ਪ੍ਰਮੁੱਖਤਾ ਮਿਲੀ ਹੈ। ਡੀਆਈਜੀ ਭੁੱਲਰ ਰਿਸ਼ਵਤ ਲੈਣ ਦੇ ਦੋਸ਼ ਹੇਠ ਗ੍ਰਿਫਤਾਰ। ਇਸੇ ਵਿੱਚ ਆਤਿਸ਼ ਗੁਪਤਾ ਦੀ ਖਬਰ ਦਾ ਸਿਰਲੇਖ ਹੈ, ਰਿਹਾਇਸ਼ ਤੋਂ 5 ਕਰੋੜ ਰੁਪਏ, 1.5 ਕਿਲੋ ਸੋਨਾ, 22 ਮਹਿੰਗੀਆਂ ਘੜੀਆਂ ਬਰਾਮਦ। ਅਗਲੀ ਖਬਰ ਦਿੱਲੀ ਤੋਂ, ਵੋਟਰ ਸੂਚੀਆਂ ਦੇ ਮੁੱਦੇ ਤੇ ਸੁਣਵਾਈ 4 ਤੱਕ ਮੁਲਤਵੀ। ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਤੋਂ ਦਰੁਸਤੀ ਦੀ ਆਸ ਪ੍ਰਗਟਾਈ। ਰੂਪਨਗਰ ਤੋਂ ਜਗਮੋਹਨ ਸਿੰਘ ਦੀ ਖਬਰ ਨੂੰ ਪ੍ਰਮੁੱਖਤਾ ਮਿਲੀ ਹੈ। ਰਵਨੀਤ ਚਤੁਰਵੇਦੀ ਨੂੰ 7 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ। ਸ਼ਹੀਦੀ ਦਿਹਾੜੇ ਦੇ ਮੌਕੇ ਤੇ 5 ਲੱਖ ਸ਼ਰਧਾਲੂ ਨੰਦੇੜ ਸਾਹਿਬ ਪੁੱਜਣਗੇ। ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਹੋਣਗੇ ਸਮਾਗਮ। ਅਗਲੀ ਖਬਰ ਹੈ, ਰਜਿੰਦਰ ਗੁਪਤਾ ਰਾਜ ਸਭਾ ਦੇ ਮੈਂਬਰ ਬਣੇ। ਇਸੇ ਪੰਨੇ ਦੀ ਆਖਰੀ ਖਬਰ ਹੈ, ਸਰਕਾਰ ਲੁਧਿਆਣਾ ਸਿਟੀ ਸੈਂਟਰ ਮਾਮਲਾ ਨਿਬੇੜਨ ਦੇ ਰੋਹ ਵਿੱਚ। ਲੁਧਿਆਣਾ ਅਤੇ ਪਟਿਆਲਾ ਦੀਆਂ 25 ਸਰਕਾਰੀ ਸੰਪਤੀਆਂ ਦੀ ਨਿਲਾਮੀ ਦੀ ਪ੍ਰਕਿਰਿਆ ਤੇਜ਼। ਅੱਜ ਦੇ ਖ਼ਬਰਸਾਰ ਵਿੱਚ ਸਿਰਫ ਇੰਨਾ ਹੀ। ਧੰਨਵਾਦ।